ਵੈਰੀ ਗੁੱਡ ਮਾਰਨਿੰਗ ਜੀ। ਅੱਜ ਪੰਦਰਾਂ ਦਸੰਬਰ ਦੋ ਹਜ਼ਾਰ ਤੇਈ, ਅੱਜ ਦਾ ਸ਼ੁਭ ਵਿਚਾਰ, ਅੱਜ ਦਾ ਵਿਚਾਰ ਲੈ ਕੇ ਹਾਜ਼ਰ ਨੇ ਅੱਠਵੀਂ ਕਲਾਸ ਦੇ ਸਟੂਡੈਂਟ ਜੈਸਮੀਨ ਐਂਡ ਅਮਰਜੀਤ।
ਮਾਪੇ ਸਾਡੇ ਭਗਵਾਨ ਹਨ। ਸਾਨੂੰ ਹਮੇਸ਼ਾ ਘਰ ਤੋਂ ਚੱਲਣ ਲੱਗਿਆਂ ਉਹਨਾਂ ਦਾ ਆਸ਼ੀਰਵਾਦ ਲੈਣਾ ਚਾਹੀਦਾ ਹੈ।
ਬਹੁਤ ਹੀ ਸੁੰਦਰ ਵਿਚਾਰ ਹੈ। ਜੋ ਭਗਵਾਨ ਨੇ ਉਹ ਮਾਪੇ ਨੇ, ਤਾਂ ਘਰ ਤੋਂ ਜਦੋਂ ਵੀ ਨਿਕਲੋ ਉਹਨਾਂ ਦਾ ਆਸ਼ੀਰਵਾਦ ਲੈ ਕੇ ਨਿਕਲੋ। ਮੈਂ ਅਕਸਰ ਇੱਕ ਗੱਲ ਕਹਿਣਾ ਹੁੰਦਾ ਕਿ ਜੇ ਮੇਰੇ 'ਚ ਕੁਝ ਚੰਗਾ ਹੈ ਆਪਦੇ ਬਾਰੇ ਕਹਿਣਾ, ਤਾਂ ਉਹ ਮੇਰੇ ਮਾਪਿਆਂ ਦਾ ਆਸ਼ੀਰਵਾਦ ਹੈ, ਉਹਨਾਂ ਦੀ ਦਿੱਤੀਆਂ ਹੋਈਆਂ ਦਾਤਾਂ ਨੇ, ਉਹਨਾਂ ਦੀਆਂ ਸਿੱਖਿਆਵਾਂ ਨੇ ਜਿਨ੍ਹਾਂ ਤੇ ਥੋੜ੍ਹਾ ਬਹੁਤ ਚੱਲ ਪਾਇਆ। ਔਰ ਜੇ ਕੁਝ ਚੰਗਾ ਨਹੀਂ ਹੈ, ਉਹ ਮੈਂ ਹਾਂ ਜਿਹੜੀਆਂ ਚੀਜ਼ਾਂ ਤੇ ਮੈਂ ਕੰਮ ਨਹੀਂ ਕਰ ਸਕਿਆ। ਤਾਂ ਤੁਹਾਡਾ ਭਲਾ ਸੋਚਣ ਵਾਲੇ, ਤੁਹਾਡੇ ਅੰਗ ਸੰਗ ਰਹਿਣ ਵਾਲੇ ਹਮ ਤੁਹਾਡੇ ਮਾਪੇ ਨੇ, ਤਾਂ ਉਹਨਾਂ ਦਾ ਆਸ਼ੀਰਵਾਦ ਲੈ ਕੇ ਚੱਲੋ, ਬਹੁਤ ਐਨਰਜੀ ਆਉਂਦੀ ਹੈ। Thanks ਜੀ, thanks a lot.